ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਪਾਂ ਵੀ ਠੀਕ ਹਾਂ। ਆਪਾਂ ਜਾ ਰਹੇ ਹਾਂ ਅੱਜ ਨਕੋਦਰ ਤੇ ਰਾਵੀਆ ਦਾ, ਆਪਣੇ ਪੁੱਤ ਦਾ ਮੱਥਾ ਟਿਕਾਣ। ਰਾਵੀਆ ਪਹਿਲੀ ਵਾਰੀ ਜਾਊਂਗੀ, ਫਸਟ ਟਾਈਮ ਨਕੋਦਰ ਤੇ ਮੱਥਾ ਟੇਕਣ ਜਾ ਰਹੇ ਹਾਂ, ਕਿਉਂਕਿ ਇਹਦਾ ਕਿਹਾ ਹੋਇਆ ਸੀਗਾ ਮੱਥਾ, ਮਤਲਬ ਸੁੱਖਣਾ ਜਿਹੜੀ ਸੀਗੀ ਨਾ, ਲਾਹੁਣ ਚੱਲੇ ਹਾਂ। ਸੁੱਖਿਆ ਹੋਇਆ ਸੀ ਕਿ ਮੇਰੀ ਧੀ ਰਾਣੀ ਆਊਂਗੀ ਸਾਡੇ ਘਰ, ਮੱਥਾ ਟੇਕਣ ਆਵਾਂਗੇ। ਤੇ ਬਸ ਉਹ ਚੱਲੇ ਹਾਂ ਅਸੀਂ ਮੱਥਾ ਟੇਕਣ। ਤੇ ਬਾਬਾ ਸੋਢਲ ਦੇ ਸਭ ਤੋਂ ਪਹਿਲਾਂ ਅਸੀਂ ਬਾਬਾ ਸੋਢਲ ਸਾਡੇ ਜਲੰਧਰ 'ਚ, ਉੱਥੇ ਮੱਥਾ ਟੇਕਾਇਆ। ਫਿਰ ਉਸ ਤੋਂ ਬਾਅਦ ਹੁਣ ਅਸੀਂ ਨਕੋਦਰ ਜਾ ਰਹੇ ਹਾਂ ਤੇ ਬਾਕੀ ਵੀ ਹੋਰ ਜਗ੍ਹਾ 'ਤੇ ਜਾਵਾਂਗੇ। ਤੇ ਵਲੋਗ ਨਾਲ ਤੁਸੀਂ ਮਤਲਬ ਵਲੋਗ ਮੇਰੇ ਅੱਗੇ ਅੱਗੇ ਦੇਖਿਓ ਤੇ ਅੱਗੇ ਅੱਗੇ ਅਸੀਂ ਹੋਰ ਵੀ ਜਾਵਾਂਗੇ, ਜਿੱਥੇ ਜਿੱਥੇ ਕਿਹਾ ਹੋਇਆ ਨਾ ਮੱਥਾ ਟੇਕਣ, ਉੱਥੇ ਉੱਥੇ ਅਸੀਂ ਜਾਵਾਂਗੇ। ਤੇ ਬਸ ਬਾਈਕ 'ਤੇ ਜਾ ਰਹੇ ਹਾਂ ਤੇ ਮੈਂ ਕਿਹਾ ਥੋੜ੍ਹਾ ਜਿਹਾ ਆਪਣਾ ਵਲੋਗ ਵੀ ਬਣਾ ਲਵਾਂ। ਤੇ ਮੈਂ ਪਿੱਛੇ ਬੈਠੀ ਹੋਈ ਸੀਗੀ, ਰਾਵੀਆ ਸੁੱਤੀ ਪਈ ਸੀਗੀ, ਬਾਬੂ ਅੱਗੇ ਬੈਠਾ ਨਾ। ਤੇ ਨਕੋਦਰ ਪਹੁੰਚ ਗਏ ਹਾਂ, ਸ਼ਾਮ ਨੂੰ ਹੀ ਤੁਰੇ ਸੀਗੇ ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀਗਾ, ਸੋਰੀ, ਧੁੱਪ ਬਹੁਤ ਜ਼ਿਆਦਾ ਸੀਗੀ ਤੇ ਸ਼ਾਮ ਨੂੰ ਫਿਰ ਅਸੀਂ ਤੁਰੇ ਹਾਂ। ਤੇ ਬਾਅਦ 'ਚੋਂ ਫਿਰ ਅਸੀਂ ਟਾਈਮ ਨਾਲ ਘਰ ਆ ਵੀ ਗਏ, 8 ਕੁ ਵਜੇ ਤੱਕ ਅਸੀਂ ਘਰ ਪਹੁੰਚ ਗਏ ਸੀਗੇ। ਤੇ ਹੁਣ ਅਸੀਂ ਜਾ ਰਹੇ ਹਾਂ ਨਕੋਦਰ, ਤਕਰੀਬਨ ਅਸੀਂ ਮਤਲਬ ਐਂਟਰ ਹੋ ਗਏ ਹਾਂ ਨਕੋਦਰ 'ਚ। ਤੇ ਉੱਥੇ ਨਾ ਫਿਰ ਫਰੂਟ ਦੇਖਦੇ ਪਏ ਸੀਗੇ ਕਿਹੜਾ ਲਈਏ, ਤੇ ਫਰੂਟ ਕੋਈ ਪਸੰਦ ਨਹੀਂ। ਉਹ ਦੇਖਿਆ ਆ ਅੰਬ ਦੇਖ ਰਹੇ ਹੋ ਤੁਸੀਂ, ਪਹਿਲਾਂ ਅੰਬ ਸੋਚੇ ਸੀ ਪਰ ਅੰਬ ਬਿਲਕੁਲ ਨਹੀਂ ਸੀ ਪਸੰਦ ਆ ਰਹੇ। ਫਿਰ ਅਸੀਂ ਫਰੂਟ ਨਹੀਂ ਲਿਆ। ਫਿਰ ਮੈਂ ਹੈ ਨਾ ਕੱਪ ਦੇਖ ਰਹੀ ਸੀਗੀ ਵੀ ਮੈਂ ਸਾਈਂ ਜੀ ਦੇ ਦਰਬਾਰ 'ਤੇ ਕੱਪ ਚੜ੍ਹਾਉਣੇ ਸੀ, ਕਿਉਂਕਿ ਰਾਵੀਆ ਦੇ ਸੁੱਖੇ ਹੋਏ ਸੀਗੇ। ਤੇ ਫਿਰ ਮੈਂ ਕੱਪ ਦੇਖ ਰਹੀ ਸੀਗੀ, ਕੱਪ ਨਾ ਥੋੜ੍ਹੇ ਮੈਨੂੰ, ਇੱਕ ਤਾਂ ਇਹ ਰੇਟ ਬਹੁਤ ਹਾਈ ਲਾਉਂਦੇ ਸੀ, ਇੱਕ ਕੱਪ ਮੈਨੂੰ ਪਸੰਦ ਵੀ ਨਹੀਂ ਆ ਰਹੇ ਸੀ। ਚਲੋ ਰੇਟ ਦੀ ਵੀ ਕੋਈ ਦਿੱਕਤ ਨਹੀਂ ਹੈ ਨਾ, ਰੇਟ ਵੀ ਚਲ ਕੋਈ ਗੱਲ ਨਹੀਂ, ਪਰ ਮੈਨੂੰ ਕੱਪ ਪਸੰਦ ਨਹੀਂ ਆਏ ਇਹਨਾਂ ਦੇ। ਮੈਂ ਜਿੱਦਾਂ ਦੇ ਚਾਹੁੰਦੀ ਸੀ ਮੈਨੂੰ ਉਹ ਟਾਈਪ ਦੇ ਮਿਲੇ ਨਹੀਂ ਕੱਪ। ਤੇ ਫਿਰ ਹੈ ਨਾ ਇਸ ਤੋਂ ਬਾਅਦ ਕੱਪ ਤਾਂ ਅੰਕਲ ਨੇ ਬਹੁਤ ਦਿਖਾਏ ਆ ਪਰ ਪਸੰਦ ਨਹੀਂ ਆਏ ਮੈਨੂੰ। ਜਿਹੜੇ ਪਸੰਦ ਆਏ ਆ ਉਹ 'ਚ ਡਿਜ਼ਾਇਨ ਹੈ ਨਹੀਂ ਸੀਗਾ, ਕਿਉਂਕਿ ਦੇਖੋ ਆਪਾਂ ਦਰਬਾਰ 'ਤੇ ਜਾਣਾ, ਚੀਜ਼ ਵਧੀਆ ਆਪਾਂ ਲੈ ਕੇ ਜਾਈਏ ਹੈ ਨਾ। ਮੈਨੂੰ ਹੁੰਦਾ ਕਿ ਮੈਂ ਵਧੀਆ ਚੀਜ਼ ਲੈ ਕੇ ਜਾਵਾਂ ਸਾਈਂ ਜੀ ਦੇ ਦਰਬਾਰ 'ਤੇ। ਤੇ ਇਹ ਪਸੰਦ ਆਏ ਆ ਤੇ ਇਹਨਾਂ ਕੋਲ ਆਹ ਡਿਜ਼ਾਇਨ ਨਹੀਂ ਸੀਗਾ, ਹੋਰ ਇਹੀ ਸੀਗਾ ਡਿਜ਼ਾਇਨ ਬਸ। ਤੇ ਫਿਰ ਅਸੀਂ ਹੋਰ ਸ਼ੋਪ 'ਤੇ ਗਏ ਦੇਖਣ, ਪਰ ਇਹ ਸਾਨੂੰ ਪਸੰਦ ਨਹੀਂ ਆਏ। ਤੇ ਵੈਸੇ ਤਾਂ ਦੁਕਾਨ ਕਾਫੀ ਦੇਖ ਰਹੇ ਹੋ ਤੁਸੀਂ, ਬੈੱਡ ਸ਼ੀਟ ਵੀ ਆ, ਸਭ ਕੁਛ ਸੀਗਾ ਇੱਥੇ। ਤੇ ਫਿਰ ਅਸੀਂ ਇੱਥੋਂ ਵਾਪਸ ਆ ਗਏ ਇਹ ਦੁਕਾਨ ਤੋਂ। ਇਹ ਦੁਕਾਨ ਤੋਂ ਅਸੀਂ ਵਾਪਸ ਆ ਗਏ। ਫਿਰ ਅੱਗੇ ਇੱਕ ਨਾ ਸ਼ੋਪ ਹੋਰ ਖੁੱਲ੍ਹੀ ਹੋਈ ਸੀਗੀ।
ਲੈ ਲੈ ਲੈ। ਤੇ ਇੱਕ ਸ਼ੋਪ ਹੋਰ ਖੁੱਲ੍ਹੀ ਸੀ। ਆ ਦੇਖੋ, ਹੁਣ ਅਸੀਂ ਦੂਸਰੀ ਸ਼ੋਪ ਤੇ ਆਏ ਤੇ ਉੱਥੋਂ ਫਿਰ ਅਸੀਂ ਸਮਾਨ ਲਿਆ, ਸੋਰੀ, ਉੱਥੋਂ ਅਸੀਂ ਕੱਪ ਲਏ। ਉੱਥੋਂ ਮੈਨੂੰ ਪਸੰਦ ਆ ਗਏ ਸੀ ਤੇ ਠੀਕ ਵੀ ਸੀਗੇ, ਵਧੀਆ ਸੀ। ਤੇ ਫਿਰ ਉੱਥੋਂ ਕੱਪ ਲਏ ਤੇ ਉੱਥੇ ਫਿਰ ਨਾ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀ ਰਾਤ ਦਾ, ਰਾਤ ਦੇ 6:30, 7 ਕੁ ਵੱਜ ਗਏ ਸੀਗੇ। ਤੇ ਫਟਾਫਟ ਫਿਰ ਅਸੀਂ ਨਾ ਮੱਥਾ ਵੀ ਟੇਕਿਆ, ਕਿਉਂਕਿ 8, 8:30 ਨਾ ਦਰਬਾਰ ਬੰਦ ਹੋ ਜਾਂਦਾ ਆ। ਤੇ ਅਸੀਂ ਘਰ, ਸੋਰੀ, ਮੈਂ 8 ਵਜੇ ਕਿਹਾ, ਘਰ ਅਸੀਂ 9 ਵਜੇ ਪਹੁੰਚੇ ਸੀਗੇ। ਤੇ ਦੇਖੋ, ਹਜੇ ਥੋੜ੍ਹਾ ਥੋੜ੍ਹਾ ਚਾਨਣਾ ਹੈਗਾ ਆ, ਬਟ ਫਿਰ ਵੀ ਨਾ ਅਸੀਂ ਕਿਹਾ ਫਟਾਫਟ ਮੱਥਾ ਟੇਕ ਲਈਏ, ਕਿਉਂਕਿ ਮੱਥਾ ਸਾਡਾ ਨਾ ਉਹ ਨਾ ਹੋ ਜਾਵੇ, ਰਹਿ ਨਾ ਜਾਵੇ। ਗੁੜੀਆ ਰਾਣੀ ਮੇਰੇ ਕੋਲ ਹੀ ਸੀ, ਐਰੋਪਲੇਨ। ਤੇ ਹੁਣ ਅਸੀਂ ਜਾ ਰਹੇ ਹਾਂ ਮੱਥਾ ਟੇਕਣ। ਬਾਈਕ ਲਾ ਲਈ ਆ ਪਾਰਕ 'ਚ, ਇੱਧਰਲੀ ਸਾਈਡ ਪਾਰਕ ਬਣੀ ਹੋਈ ਆ ਤੇ ਅਸੀਂ ਬਾਈਕ ਪਾਰਕ 'ਚ ਲਾ ਲਈ। ਤੇ ਹਜੇ ਵੀ ਬਹੁਤ ਜ਼ਿਆਦਾ ਭੀੜ ਸੀਗੀ, ਬਹੁਤ ਦੁਨੀਆ ਆਉਂਦੀ ਹੈ ਇੱਥੇ, ਅਰਦਾਸਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ ਸਭ ਦੀਆਂ ਤੇ ਖਾਲੀ ਝੋਲੀਆਂ ਇੱਥੇ ਭਰਦੀਆਂ ਆ, ਤਾਂ ਬਹੁਤ ਜ਼ਿਆਦਾ ਦੁਨੀਆ ਆਉਂਦੀ ਆ। ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ। ਕੋਈ ਕਿਸ ਤਰੀਕੇ ਦੀ ਮੁਰਾਦ ਲੈ ਕੇ ਆਪਣੀ ਆਉਂਦਾ, ਕੋਈ ਕੁਛ ਕਿਸ ਤਰੀਕੇ ਦੀ, ਤੇ ਸਾਈਂ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ। ਬਾਬਾ ਮੁਰਾਦ ਸ਼ਾਹ ਜੀ ਸਭ ਦੀਆਂ ਝੋਲੀਆਂ ਭਰਦੇ ਆ ਇੱਥੇ। ਤੇ ਅਸੀਂ ਐਂਟਰ ਹੋ ਗਏ ਹਾਂ ਤੇ ਮੈਂ ਇਹਨਾਂ ਨੂੰ ਕਿਹਾ ਸੀ ਪ੍ਰਸ਼ਾਦ ਲੈ ਲਓ, ਐਰੋਪਲੇਨ ਲੈ ਲਿਆ ਸੀਗਾ ਤੇ ਪ੍ਰਸ਼ਾਦ ਮੈਂ ਕਿਹਾ ਤੁਸੀਂ ਚੱਲ ਲੈ ਲਓ ਇੱਧਰੋਂ। ਫਿਰ ਪ੍ਰਸ਼ਾਦ ਇਹ ਲੈਣ ਗਏ ਤੇ ਬਾਅਦ 'ਚੋਂ ਫਿਰ ਅਸੀਂ ਆ ਗਏ ਸੀਗੇ ਅੰਦਰ। ਤੁਹਾਨੂੰ ਜਿੱਦਾਂ ਪਤਾ ਹੀ ਹੈ, ਨਕੋਦਰ 'ਚ ਫੋਨ ਅੰਦਰ ਐਂਟਰ ਨਹੀਂ ਕਰਨ ਦਿੰਦੇ, ਮਤਲਬ ਵੀਡੀਓ ਵਗੈਰਾ ਨਹੀਂ ਬਣਾਉਣ ਦਿੰਦੇ। ਜਿੱਥੇ ਕੁ ਤੱਕ ਬਣਾਉਣ ਦਿੰਦੇ, ਉੱਥੇ ਮੈਂ ਬਣਾਈ ਆ, ਬਾਕੀ ਮੇਨ ਅੰਦਰ ਦਰਬਾਰ 'ਚ ਨਹੀਂ ਬਣਾਉਣ ਦਿੰਦੇ। ਤੇ ਇੱਥੇ ਗੁੜੀਆ ਰਾਣੀ ਨੂੰ ਭੁੱਖ ਲੱਗ ਗਈ ਸੀਗੀ ਤੇ ਅਸੀਂ ਚਾਹ ਹੈ ਨਾ, ਬਾਹਰਲੀ ਸਾਈਡ ਪਾਰਕ ਵਾ, ਉੱਥੇ ਸਾਨੂੰ ਚਾਹ ਅਸੀਂ ਅੰਦਰ ਵੀ ਪੀਤੀ ਤੇ ਬਾਹਰ ਵੀ ਸਾਨੂੰ ਉਹਨਾਂ ਨੇ ਦੇ ਦਿੱਤੀ ਸੇਵਾਦਾਰਾਂ ਨੇ, ਤੇ ਅਸੀਂ ਫਿਰ ਉੱਥੇ ਚਾਹ ਪੀਤੀ, ਕਿਉਂਕਿ ਮੈਨੂੰ ਇੱਥੇ ਦੀ ਚਾਹ ਬਹੁਤ ਜ਼ਿਆਦਾ ਪਸੰਦ ਵਾ। ਤੇ ਲੇਟ ਵੀ ਕਾਫੀ ਹੋ ਗਏ ਸੀ, ਪਰ ਕੋਈ ਨਹੀਂ, ਸਾਈਂ ਜੀ ਦੇ ਦਰਬਾਰ ਤੇ ਆਏ ਆ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਚੱਲਦਾ ਹੀ ਆ। ਤੇ ਆਹ ਦੇਖੋ, ਇੱਥੇ ਵੀਡੀਓ ਬਣਾਉਣ ਦਿੰਦੇ, ਇੱਥੇ ਸਾਰੇ ਲੋਕ ਵੀਡੀਓ ਬਣਾਉਂਦੇ ਸੀ, ਮੈਂ ਵੀ ਬਣਾਈ ਆ। ਤੇ ਬਾਕੀ ਅੰਦਰ ਦਰਬਾਰ ਤੇ ਨਹੀਂ ਵੀਡੀਓ ਬਣਾਉਣ ਦਿੰਦੇ, ਤੇ ਇੱਥੇ ਫਿਰ ਮੈਂ ਬਣਾ ਲਈ। ਤੇ ਤੁਸੀਂ ਵੀ ਸਾਰੇ ਦਰਸ਼ਨ ਕਰੋ। ਤੇ ਮੈਨੂੰ ਇਹ ਸੀਗਾ ਕਿ ਰਾਵੀਆ ਹੈ ਨਾ ਤੰਗ ਨਾ ਕਰੇ ਇੰਨਾ, ਤੇ ਪਰ ਇੰਨਾ ਆ ਸਾਈਂ ਦੀ ਕਿਰਪਾ ਰਹੀ, ਗੁੜੀਆ ਰਾਣੀ ਨੇ ਬਿਲਕੁਲ ਨਹੀਂ ਤੰਗ ਕਰਿਆ, ਮਤਲਬ ਬਿਲਕੁਲ ਨਹੀਂ ਰੋਈ ਹੈਗੀ, ਹੱਸਦੇ ਖੇਡਦੇ ਗਏ ਆ। ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਅਗਰ ਮਿਲਦੀ ਹਾਂ ਹੁਣ ਤੁਹਾਨੂੰ ਨੈਕਸਟ ਵਲੋਗ 'ਚ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ।